ਇਹ ਸੜਕ ਪੱਟੀ ਹੋਈ ਸੀ, ਲੋਕ ਹੋ ਰਹੇ ਸਨ ਖੱਜਲ ਖਰਾਬ। ਜਾਇਜ਼ਾ ਲੈਣ ਲਈ ਪਹੁੰਚੇ ਫਰੀਦਕੋਟ ਦੇ ਵਿਧਾਇਕ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਫਰੀਦਕੋਟ ਦੇ ਭਾਈ ਕਨ੍ਹਈਆ ਚੌਂਕ ਦੇ ਨਜ਼ਦੀਕ ਜੋ ਸੜਕ ਹੈ, ਉਸ ਦਾ ਨਿਰਮਾਣ ਪਿਛਲੇ ਦਿਨਾਂ ਦੇ ਵਿੱਚ ਸ਼ੁਰੂ ਹੋਇਆ ਸੀ, ਪਰ ਕੰਮ ਚੱਲਦਿਆਂ ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਸਨ। ਇਸ ਸੜਕ ਦੇ ਚੱਲ ਰਹੇ ਕੰਮ ਦਾ ਜਾਇਜ਼ਾ ਲੈਣ ਲਈ ਅੱਜ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਪਹੁੰਚੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਸਖਤ ਆਦੇਸ਼ ਨੇ ਕਿ ਜੋ ਵੀ ਕੰਮ ਕਰਾਏ ਜਾ ਰਹੇ ਨੇ, ਉਹਨਾਂ ਦੀ ਨਿਗਰਾਨੀ ਰੱਖੀ ਜਾਵੇ, ਵਧੀਆ ਕੰਮ ਜਿਹੜੇ ਕਰਾਏ ਜਾਣ, ਜਿਸ ਦੇ ਚੱਲਦਿਆਂ ਅੱਜ ਉਹਨਾਂ ਵੱਲੋਂ ਇਸ ਥਾਂ ਦਾ ਜਾਇਜ਼ਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇੱਥੇ ਜੋ ਲਾਕਟਾਇਲ ਲੱਗ ਰਹੀ ਹੈ, ਉਹ ਪੰਜਾਬ ਦੇ ਫਰੀਦਕੋਟ ਪਹਿਲਾ ਜ਼ਿਲ੍ਹਾ ਹੈ ਜਿਹੜੀ ਇੱਥੇ ਲਾਕਟਾਇਲ ਲੱਗ ਰਹੀ ਹੈ। ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਇਹ ਲਾਕਟਾਇਲ ਦੇਖੀ ਗਈ ਹੈ ਕਿ ਜਿਸ ਮਾਪਦੰਡਾਂ ਆਧਾਰ ਤੇ ਇਹ ਬਣਾਈ ਗਈ ਹੈ, ਉਹ ਪੂਰੀ ਹੈ ਜਾਂ ਨਹੀਂ। ਉਹਨਾਂ ਕਿਹਾ ਕਿ ਇਸ ਲਾਕਟਾਇਲ ਦਾ ਵੀ ਨਿਰਪੇਖਣ ਕੀਤਾ ਜਾਵੇਗਾ ਕਿ ਇਹ ਲਾਕਟਾਇਲ ਹੈ, ਕਿਉਂਕਿ ਇਸ ਰੋਡ ਦੇ ਉੱਪਰ ਵੱਡੀਆਂ ਗੱਡੀਆਂ ਨਿਕਲਦੀਆਂ ਹਨ, ਕਿ ਉਹਨਾਂ ਨੂੰ ਸਹਾਰ ਪਾਵੇਗੀ ਅਤੇ ਉਸ ਤੋਂ ਬਾਅਦ ਜਲਦ ਹੀ ਜਿਹੜੀ ਸੜਕ ਹੈ ਲੋਕਾਂ ਨੂੰ ਸਮਰਪਿਤ ਹੋ ਜਾਵੇਗੀ ਅਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ।
ਇੱਥੇ ਪਹੁੰਚੇ ਹੋ, ਕੀ ਕਾਰਨ ਹੋ ਤੁਹਾਨੂੰ ਅੱਜ ਇੱਥੇ ਜਿਹੜਾ ਚੈੱਕ ਕਰਨ?
ਦੇਖੋ, ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਹੈ ਕਿ ਜਿਹੜਾ ਵੀ ਤੁਸੀਂ ਕੰਮ ਕਰਨਾ ਉਹਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਆ ਉਹ ਕੁਤਾਹੀ ਜਾਂ ਕਮੀ ਨਹੀਂ ਛੱਡਣੀ। ਇਸ ਵਾਸਤੇ ਖੁਦ ਆ ਕੇ ਚੈੱਕ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਅੰਦਰ ਪਹਿਲਾ ਫਰੀਦਕੋਟ ਸ਼ਹਿਰ ਹੈ ਜਿਹਦੇ 'ਚ ਸੌ ਐਮ ਐਮ ਦੀ ਜਿਹੜੀ ਹੈ ਉਹ ਟਾਇਲ ਲੱਗ ਰਹੀ ਹੈ। ਇੱਕ ਟ੍ਰਾਇਲ ਹੈ, ਕਿਉਂਕਿ ਇਹ ਵੱਡਾ ਹਾਈਵੇ ਹੈ ਫਰੀਦਕੋਟ ਸ਼ਹਿਰ ਦਾ ਔਰ ਮੁੱਖ ਲਾਂਘਾ ਹੈ, ਵੱਡੇ ਟਰਾਲੇ ਵੀ ਉੱਥੋਂ ਦੀ ਟੱਪਣੇ ਆ। ਤਾਂ ਇਸ ਵਾਸਤੇ ਅਸੀਂ ਇੱਕ ਟ੍ਰਾਇਲ ਬੇਸ ਜਿਹੜੀ ਸੜਕ ਬਣਾ ਰਹੇ ਹਾਂ, ਕਿਉਂਕਿ ਇੱਥੇ ਸੀਵਰੇਜ ਪਿਆ ਸੀ ਵੀਹ ਬਾਈ ਫੁੱਟ ਡੂੰਘਾ। ਜੇਕਰ ਕਿਤੋਂ ਸੜਕ ਮਿੱਟੀ ਥੱਲੇ ਬੈਠਦੀ, ਵੈਸੇ ਤਿੰਨ ਤਿੰਨ ਫੁੱਟ ਪੱਟ ਕੇ ਜਿਹੜੀਆਂ ਵੀ ਸਪੈਸੀਫਿਕੇਸ਼ਨਾਂ ਹੁੰਦੀਆਂ ਉਹਦੇ ਅਨੁਸਾਰ ਬਣਾਇਆ, ਪਰ ਫਿਰ ਵੀ ਸਾਨੂੰ ਲੱਗਦਾ ਕਿਤੇ ਨਾ ਕਿਤੇ ਜੇ ਕਿਤੇ ਕੋਈ ਕਮੀ ਆਉਂਦੀ ਹੈ ਤਾਂ ਅਸੀਂ ਇਸ ਵਾਸਤੇ ਇੱਥੇ ਲੋਕ ਟਾਇਲ ਲਾ ਰਹੇ ਹਾਂ, ਦੁਬਾਰਾ ਜਿਹੜਾ ਉਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾ ਸਕੇ।
ਇਹਦਾ ਕੋਈ ਟਾਇਲ ਦਾ ਮੈਜ਼ਰਮੈਂਟ ਵੀ ਹੈਗਾ ਕਿ ਇੱਦਾਂ ਦੀ?
ਬਿਲਕੁਲ ਜੀ ਬਿਲਕੁਲ, ਤਾਂ ਹੀ ਇਹਦੀ ਜਿਹੜੀ ਸਪੈਸੀਫਿਕੇਸ਼ਨ ਚੈੱਕ ਕਰਾਂਗੇ। ਇਹ ਤੇ ਲੋਡ ਪੈਂਦਾ ਬਕਾਇਦਾ ਮਸ਼ੀਨ ਦੇ ਨਾਲ, ਉਹ ਮਸ਼ੀਨ ਤੋਂ ਪਤਾ ਲੱਗਦਾ ਵੀ ਕਿੰਨਾ ਲੋਡ ਚੱਲ ਸਕਦੀ ਆ, ਤੇ ਉਹ ਜਿੰਨਾ ਵੀ ਇਹਦਾ ਪਾਸ ਹੈ, ਕਿਉਂਕਿ ਵੱਖਰੇ ਵੱਖਰੇ ਸਾਈਜ਼ ਦਾ ਵੱਖਰਾ ਵੱਖਰਾ ਲੋਡ ਹੁੰਦਾ, ਤੇ ਇਸ ਵਾਸਤੇ ਇਹਦੇ ਤੇ ਜਿੰਨਾ ਲੋਡ ਹੈ ਉਹ ਅਸੀਂ ਬਕਾਇਦਾ ਚੈੱਕ ਕਰਾਂਗੇ ਤੇ ਚੈੱਕ ਕਰਕੇ ਪਾਸ ਕਰਕੇ ਟਾਈਲਾਂ ਜਿਹੜੀਆਂ ਲਾਵਾਂਗੇ।
ਕਿੰਨੇ ਕੁ ਸਮੇਂ ਦੇ ਵਿੱਚ ਨਿਬੜ? ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ, ਲੋਕ ਕਾਫੀ ਅ, ਦਿੱਕਤਾਂ ਆ ਰਹੀਆਂ ਨੇ।
ਦੇਖੋ, ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਜਿੰਨੀ ਜਲਦੀ ਹੋ ਸਕੇ ਕਰੀਏ, ਪਰ ਅਸੀਂ ਇਹ ਵੀ ਨਾਲ ਜਿਹੜੀ ਹੈ ਵੀ ਗਲਤ ਨਾ ਹੋ ਜੇ। ਜੇ ਕਿਤੇ ਕਾਹਲੀ ਦੇ ਨਾਲ, ਚਾਰ ਦਿਨ ਦੀ ਕਾਹਲੀ ਦੇ ਨਾਲ ਸਾਡੇ ਤੋਂ ਕਿਤੇ ਕੋਈ ਗਲਤ ਹੋ ਜਾਂਦਾ ਤੇ ਪੰਜ ਸਾਲ ਸਾਡੇ ਲੋਕਾਂ ਨੂੰ ਖਮਿਆਜਾ ਭੁਗਤਣਾ ਪੈਣਾ। ਇਸ ਵਾਸਤੇ ਅਸੀਂ ਚੈੱਕ ਕਰਕੇ ਜਿਹੜੀ ਜਿੰਨੀ ਇੱਥੇ ਸਟਰੈਂਥ ਦੀ ਲੋੜ ਹੈ, ਉਹਨੀ ਸਟਰੈਂਥ ਪੂਰੀ ਕਰਕੇ ਜਿਹੜੀ ਹੈਗੀ ਆ ਉਹ ਸੜਕ ਨੂੰ ਅਸੀਂ ਅ, ਚਾਲੂ ਕਰਾਵਾਂਗੇ। ਤੇ ਔਰ ਬਹੁਤ ਜਲਦ ਆ ਜਿਹੜਾ ਸਾਡੇ ਸਾਰਾ, ਕਿਉਂਕਿ ਟੈਂਡਰ ਲੱਗੇ ਹੋਏ ਆ, ਲਗਭਗ ਦੋ ਕਰੋੜ ਰੁਪਏ ਦਾ ਇਹ ਜਿਹੜੀ ਸੜਕ ਹੈ ਸਾਡੀ ਇਹ ਆਪਣੀ ਬਣਨੀ ਆ, ਉਹਦੇ ਵਾਸਤੇ ਅਸੀਂ ਕਿਸੇ ਵੀ ਕਿਸਮ ਦੀ ਕਮੀ ਨਹੀਂ ਛੱਡਣਾ ਚਾਹੁੰਦੇ।
ਐਮਐਲਏ ਸਾਹਿਬ, ਇੱਕ ਅ, ਪਾਣੀ ਇੱਥੇ ਖੜਦਾ ਚੌਂਕ ਦੇ ਵਿੱਚ, ਉਹਦੇ ਲਈ ਬਰਸਾਤੀ ਨਾਲੇ ਬਣਾਏ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਚਲੋ ਹੁਣ ਕੰਮ ਕਰਨ ਕਰਕੇ ਕੋਈ ਟੁੱਟ ਗਏ, ਪਰ ਪਿਛਲੇ ਪਾਸੇ ਉਹਨਾਂ ਦੀ ਕੋਈ ਸਫਾਈ ਨਹੀਂ ਹੋਈ। ਜਿਵੇਂ ਮੌਸਮ ਬਾਰਿਸ਼ ਹੋਇਆ, ਉਹਨਾਂ ਵੱਲੋਂ ਅ, ਨਗਰ ਕੌਂਸਲ ਵੱਲੋਂ ਜਮਾਂ ਨਹੀਂ ਧਿਆਨ ਦਿੱਤਾ ਗਿਆ।
ਦੇਖੋ, ਉਹਦੇ ਤੇ ਲੱਗੇ ਹੋਏ ਆ ਸਾਰੇ ਕੰਮ ਵਾਸਤੇ ਤੇ ਜਿਹੜਾ ਪ੍ਰਸ਼ਾਸਨ ਪੂਰੇ ਦਾ ਪੂਰਾ ਹਰਕਤ ਦੇ ਵਿੱਚ ਆ। ਮੀਂਹਾਂ ਤੋਂ ਪਹਿਲਾਂ ਤਿਆਰੀਆਂ ਕਰ ਰਹੇ ਆ, ਸੇਮ ਨਾਲਿਆਂ ਦੀਆਂ ਸਫਾਈ ਸਫਾਈਆਂ ਕਰ ਰਹੇ ਆ। ਜਿੱਥੇ ਵੀ ਕਿਤੇ ਸਾਨੂੰ ਲੱਗਦਾ ਵੀ ਕੋਈ ਕਮੀ ਸਾਨੂੰ ਆ ਸਕਦੀ ਹੈ, ਮੀਂਹਾਂ ਦੇ ਦੌਰਾਨ ਕੋਈ ਸਾਡਾ ਨੁਕਸਾਨ ਹੋ ਸਕਦਾ, ਉਦੋਂ ਪਹਿਲਾਂ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਸੋ ਆਹ ਜਲਦੀ ਇਹ ਜਿਹੜੇ ਨਾਲੇ, ਕਿਉਂਕਿ ਸੜਕ ਬਣ ਰਹੀ ਹੈ, ਸੜਕ ਜਿੱਦੇ ਸਾਡਾ ਕੰਪਲੀਟ ਹੋਊਗਾ, ਨਾਲ ਦੀ ਨਾਲ ਹੀ ਨਾਲਿਆਂ ਦਾ ਵੀ ਕੰਮ ਕਰ ਦਾਂਗੇ।